ਮਿਰਣਾਗਰੋਂ ਦਾ ਸਿੰਘ ਜੀ ਪਿੰਡ ਨੰਗਲ ਮੀਣ 22 ਸਤੰਬਰ ਨੂੰ ਮੈਂ ਜੀ ਬੰਬੇੋਂ ਗਿਆ ਜੀ ਗਵਾਨਾ ਨੂੰ ਹਾਂਜੀ ਡੋਂਗੀ ਜੀ ਕਿੱਥੋਂ ਕਿੱਥੋਂ ਦੇ ਗਏ ਗਵਾਨਾ ਤੋਂ ਸਾਰਾ ਗਿਆ ਮੈਂ ਬ੍ਰਾਜ਼ਿਲ ਪੇਰੂ ਕੋਲੰਬੀਆ ਦੇ ਵਿੱਚ ਆਪਣਾ ਮਾ ਜੰਗਲ ਹਾਂਜੀ ਕੀ ਗੱਲ ਬਤਾਈ ਜਣਣਾ ਜਣਣਾ ਦਾ ਸਾਰ ਇਹ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ 22 ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਵਾਲ ਡੋਂਗੀ ਜੀ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀ ਰਾ ਜਿੱਥੋਂ ਕਿੰਨਾ ਚੰਗਾ ਜਣਣਾ ਜੀ ਡੋਂਗੀ ਤਾਂ ਸਾਰ 2 ਦਿਨ ਜੰਗਲਾਂ 'ਚ ਰਹੇ ਜਿਵੇਂ ਹਾਂਜੀ ਕੀ ਹਾਲਾਤ ਜੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮਰੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਹਾਲਾਤ ਮਰੇ ਰਸਤੇ ਦੇ ਵਿੱਚ ਤੋਂ ਹੋਰ ਵੀ ਨੋਜੋਣ ਮਿਲੇ ਸੀ ਹਾਂਜੀ ਹੋਰ ਵੀ ਨੋਜੋਣ ਆਗੇ ਸੀ ਅਸੀਂ ਬਾਈ ਤੇ ਜਾਨੇ ਸੀ ਹਾਂਜੀ ਸਾਰੇ ਜਾਨੇ ਸਾਰੇ ਇਧਰੋਂ ਪਹਾੜੀਆਂ ਚੜ੍ਹ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ ਹਾਂਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੜਨਾ ਕੋਈ ਨਹੀਂ ਗਿਆ ਜੀ ਕਿੰਦੇ ਡੋਂਕਰ ਬੜਾ ਪ੍ਰੇਸ਼ਾਨ ਕਰਨ ਕਰਦੇ ਬੜਾ ਤਾਂ ਗਾਲੀ ਗਲੋਚ ਕਰਦੇ ਮਾਰਦੇ ਆ ਨਹੀਂ ਸਰ ਡੋਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰਪੈਟ ਨਹੀਂ ਕੀਤੀ ਵੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ ਹਾਂਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਕੇ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪਸ ਕਿੰਨੇ ਚਿਰ ਰਹੇ ਸੀ ਕੈਂਪਸ ਵਿੱਚ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪਸ ਵਿੱਚ ਕੈਂਪ ਦੇ ਵਿੱਚ ਸਾਰੇ ਇਹ ਵੀ ਆਪਣੇ ਖਾਣ ਨੂੰ ਦੇਸੀ ਉਹ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨੂੰ ਆਣ ਲੈ ਜਾਂਦੀ ਸੀ ਸਾਰੀ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਤਸ਼ਹਦਤ ਕੀਤਾ ਗਿਆ ਤੁਹਾਡੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੌਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ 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 ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਜਦੋਂ ਲਿਸਟ ਆਈ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਰ ਸਾਨੂੰ ਸਿੱਧਾ ਇੱਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜੇ ਤਾਂ ਕੀ ਕੀ ਬੰਨਿਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਤੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਗਏ ਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਬਰਸਰ ਜਦੋਂ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਘੜੀਆਂ ਹੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉੱਥੇ ਅੰਬਰਸਰ ਵਿੱਚ ਹੰਬਰ ਸਰ ਸਰ ਕੋਈ ਇਹ ਕੋ 10 ਤੋਂ 15 ਮਿੰਟ 20 ਮਿੰਟ ਇਨਾਂ ਕੀ ਕਿੰਨੇ ਵਜੇ ਉੱਥੋਂ ਉੱਤਰਨਾ ਹੋਏ ਸੀਗੇ ਘਰ ਹੰਬਰ ਮੈਂ ਸਰ ਕੋਈ 3:30 ਵਜੇ ਤੋਂ ਉਤਰ ਪਿਆ ਸੀ ਉਦੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੋਈ ਪਰਨੇ ਪਰਨੇ ਸਰੋਪੇ ਦਿੱਤੇਗੇ ਸੀ ਬਾਅਦ ਚ ਹਾਂਜੀ ਸਰ ਦਿੱਤੇ ਸੀਗੇ ਕੋਈ ਕਿੰਨੇ ਮੁੰਡਿਆਂ ਨੂੰ ਕੁਛਾਂ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਇਹ ਹੈਗੇ ਕਿ ਪਰਨੇ ਵੀ ਹੈਗੇ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵਿੱਚ ਜੀ ਇਹ ਲਿਮਟ ਵੀ ਬਣਾਈ ਆ ਜੀ ਪਹਿਲੀ ਦੇ ਲੋਨ ਵੀ ਲਿਆ ਜੀ ਹਾਂਜੀ ਕਿੰਨੀ ਪਹਿਲੀ ਸੀ ਪਹਿਲੀ ਸਰ ਉਸ ਸ਼ੇਕ ਕਨਾਲਾ ਵਿੱਚ ਜੀ ਬਾਕੀ ਪਹਿਲੀ ਸਾਰੀ ਤੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੇ ਨੌਜਵਾਨਾਂ ਸਰ ਇਹ ਕਹਾਂਗਾ ਵੀ ਸਹੀ ਤਰੀਕੇ ਨਾਲ ਡੋਂਗੀ ਨਾ ਲਾਓ ਜੀ ਮਹਾਰਾਜ ਹਾਂ ਨਾ ਹਾਂਜੀ ਹਰਪ੍ਰੀਤ ਸਿੰਘ ਅੱਲਾ ਮਿਹਰ ਦਾਰ ਬੋਲਦੋ ਅੰਡਾ ਨੰਗਲ ਬੇਟੇ ਦਾ ਕਿਹਨਾ ਹੈ ਗੁਰਵਿੰਦਰ ਸਿੰਘ ਬੇਟੇ ਦਾ ਕਦੋਂ ਗੁਰਵਿੰਦਰ ਸਿੰਘ ਨੂੰ ਪਿੱਛੇ ਜਾਂਦਾ ਕਿੱਥੋਂ ਪਿੱਥੇ ਬੈਠਾ ਕੀ ਗੁਰਵਿੰਦਰ ਸਿੰਘ ਨੂੰ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਇੱਥੇ ਪਰ ਖਿਜਦਿਆਂ ਖਚੁੰਦਿਆਂ ਸੀ ਸੱਤ ਮਹੀਨੇ ਲੱਗੇ ਹੁਣ ਉਤੋਂ ਬਿੱਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਦਾਰ ਆਹੀਂ ਬੰਦੇ ਆਹੀਂ ਗੜੀ ਵੀ ਇੰਨੀ ਹੱਡੂ ਆਮਦਨ ਨਹੀਂ ਹੋ ਜੀਨੀ ਕਾਲੀ ਵੇਚ ਕੇ ਕੁਝ ਲਿਮਟ ਬਣਾਈ ਕੋ ਕਾਲੀ ਵੇਚੀ ਕਿਸ਼ਟਾ ਏਜੰਟ ਨੇ ਕੋ ਇਹ ਇੰਟਰਨੈਟ ਤੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਅੱਪਲ ਤੇ 12 ਨਹੀਂ ਤੇ 15 15 ਤੋਂ ਲਾਸਟ ਵੀ 20 ਦਿਨ ਦੇ ਵਿੱਚ ਸਿੱਧੀ ਫਲਾਈਟ ਹੋ ਪਰ ਜਦੋਂ ਜੰਗਲਾਂ ਰਹੀ ਪੈ ਗਏ ਤੇ ਫਿਰ ਨਾ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਟੂ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਕਰਨ ਮੁੱਕ ਸਕੇ ਆ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਹੁੰਦਾ ਕਿ ਏਜੰਟ ਜਿਹੜੇ ਨੇ ਝੂਠ ਮਾਰਦੇ ਸੀ ਦੇਖੋ ਇਹ ਏਜੰਟਾਂ ਦੇ ਤੇ ਇਹੋ ਹੀ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਹੀ ਆਏ ਨੇ ਸਾਡੇ ਨਾਲ ਇਹ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ ਉਹ ਹੁਣ ਏਜੰਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਯਕੀਨ ਨਹੀਂ ਤੁਹਾਨੂੰ ਕਦੋਂ ਬੇੜੇ ਸਾਈਂ ਮੈਂ ਜੰਗਲਾਂ ਰਾਹੀਂ ਜਾ ਰਹੇ ਦੱਸੇ ਸਾਡੀ ਗੱਲਬਾਤ ਉਹੀ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਜਰ ਤ ਫੋਨ ਹੀ ਹੁਣ ਜਰ ਤ ਹੁੰਦੇ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾਂ ਨਾਲ ਕੀ ਗੁਜ਼ਾਰੇ ਜੰਗਲਾਂ ਰਾਹੀਂ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚੇ ਪਰ ਇਹਨਾਂ ਇਹ ਨਹੀਂ ਪਤਾ ਵੀ ਪਹੁੰਚਦੇ ਆ ਸਾਰੀ ਉਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਲ 'ਚ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਆ ਸਵੇਰੇ ਕਿ ਮੈਂ ਕੰਧ ਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁਰੇ ਹੁਣ ਤੇ ਆ ਉਹਦੋਂ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਦੋਂ ਦਾ ਚੱਕਿਆ ਕਿ ਜਿਹੜਾ ਜਹਾਜ਼ ਤੀਜਾ ਲੈਂਡ ਕੀਤਾ ਜਿਹੜਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਿਸਾਬ ਤਾਂ ਕੀ ਨਹੀਂ ਪਰ ਉਹ ਸਾਨੂੰ ਉਦੋਂ ਹੀ ਪਤਾ ਲੱਗਾ ਜਿੱਦਣ ਆ ਹੀ ਗਿਆ ਰਾਤ ਨੂੰ ਸਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਾਨ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਅੰਮ੍ਰਿਤਸਰ ਆ ਗਿਆ ਕੀ ਮੰਗਾ ਸਰਕਾਰ ਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਦੇ ਮਤ ਕਰ ਸਕਦੀ ਹੈ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਸੀ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਗੁਰਜ਼ਾ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣਾ ਹੀ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋਹੀ ਮਤ ਕਰਨੇ ਚੱਲ ਥੋੜੇ ਬੋਤੇ ਸਰਕਾਰ ਕਰੇ ਕੁਝ ਚਲੋ ਜੰਟ ਦੇ ਤਰਲੇ ਮੰਤ ਕਰਾਂਗੇ ਤੇ ਦੇਗਾ ਦੇ ਠੀਕ ਹੈ ਠੀਕ ਹੈ